ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੰਨ ਕਮਾਈ ਆ, ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ। ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ। ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ। ਤੇਰੀ ਧੰਨ ਕਮਾਈ ਆ, ਤੇਰੀ ਧੰਨ ਕਮਾਈ ਆ।
ਤੇਰੀ ਧੰਨ ਕਮਾਈ ਆ, ਤੇਰੀ ਧੰਨ ਕਮਾਈ ਆ।
ਤੇਰੀ ਧੰਨ ਕਮਾਈ ਆ, ਤੇਰੀ ਧੰਨ ਕਮਾਈ ਆ।
ਤੇਰੀ ਧੰਨ ਕਮਾਈ ਆ, ਤੇਰੀ ਧੰਨ ਕਮਾਈ ਆ।
ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ। ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ।
ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ।
ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ।
ਓ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਏਕ ਸ਼ਬਦ
ਨਾਵਾ। ਨਿਰਵਾਣ ਬਸਤ ਹੈ ਬਹੁੜ ਜਨਮ ਨਾ ਆਵਾ।
ਮੰਗ ਪਿਆ ਦਿਆਲ ਸੇਤੀ ਮੇਰੀ ਮਾਈ, ਹਮ ਨਾਹੀ ਪਰਾਈ, ਹਮ ਨਾਹੀ ਚਿੰਤ ਪਰਾਈ। ਓ ਅਗੰਮ ਅਗੋਚਰ ਅਲਖ ਅਪਾਰ,
ਚਿੰਤਾ ਕਰੋ ਹਮਾਰੀ।
ਓ ਜਲ ਥਲ ਮਹੀਅਲ ਭਰਪੁਰ ਮੀਨਾ ਘਟ ਘਟ ਜੋਤ। ਓ ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾਂ ਤੇਰੇ।
ਫੜ ਲਓ ਨਾ, ਸਾਈਡ ਕਰਾ ਲਓ, ਫਿਰ ਲੋੜ।
ਮੇਰੇ ਸਾਹਿਬਾ, ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ।
ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ। ਤੇਰੀ ਧੰਨ ਕਮਾਈ ਆ।
ਜੀ ਜੰਤ ਸਭ ਸਰਬ ਤੁਮਾਰੀ, ਸਰਬ ਚਿੰਤ ਤੁਧ ਪਾਛੈ, ਜੋ ਤੁਧ ਭਾਵੈ
ਸੋਈ ਚੰਗਾ, ਨਾਨਕ ਕੀ ਅਰਦਾਸ।
ਜੋ ਤੁਧ ਭਾਵੈ ਸੋਈ
ਚੰਗਾ, ਨਾਨਕ ਕੀ ਅਰਦਾਸ।
ਓ ਧੰਨ ਧੰਨ ਬਾਬਾ ਤਾਰਾ ਸਿੰਘ ਜੀ
ਤੇਰੀ ਧੰਨ ਕਮਾਈ ਆ। ਧੰਨ ਧੰਨ ਬਾਬਾ ਤਾਰਾ ਸਿੰਘ ਜੀ ਤੇਰੀ ਧੰਨ ਕਮਾਈ ਆ।
ਧੰਨ ਧੰਨ ਬਾਬਾ ਤਾਰਾ ਸਿੰਘ ਜੀ
ਤੇਰੀ ਧੰਨ ਕਮਾਈ ਆ।